ਸਿੱਧੂ ਦੇ ਨਵੇਂ ਗਾਣੇ 410 ਦੀ ਚੜ੍ਹਾਈ ਹੁੰਦੇ ਵੇਖ ਕੇ ਦਲਜੀਤ ਦੌਸਾਂਝ ਵੇਖੋ ਕਿਵੇਂ ਬੋਲਿਆ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸਿੱਧੂ ਦਾ ਇੱਕ ਨਵਾਂ ਗਾਣਾ 410 ਰਿਲੀਜ਼ ਹੋਇਆ ਹੈ, ਜਿਸ ਨੇ ਕਿ ਇੱਕ ਦਿਨ ਦੇ ਵਿੱਚ ਹੀ ਵੱਡੇ ਵੱਡੇ ਰਿਕਾਰਡ ਤੋੜ ਕੇ ਰੱਖ ਦਿੱਤੇ ਨੇ। ਸਿੱਧੂ ਦਾ ਇਹ ਗਾਣਾ YouTube ਦੇ ਟ੍ਰੈਂਡਿੰਗ ਸੈਕਸ਼ਨ ਵਿੱਚ ਚੱਲ ਰਿਹਾ ਹੈ। ਇੱਕ ਦਿਨ ਵਿੱਚ ਹੀ ਇਸ ਗਾਣੇ ਨੂੰ 7 ਮਿਲੀਅਨ ਤੋਂ ਜ਼ਿਆਦਾ ਵਿਊਜ਼ ਆ ਚੁੱਕੇ ਨੇ। ਇਹ ਗਾਣਾ ਸਿੱਧੂ ਨੇ ਸਨੀ ਮਾਲਟਨ ਦੇ ਨਾਲ ਮਿਲ ਕੇ ਗਾਇਆ ਹੈ ਤੇ ਇਸ ਗਾਣੇ ਵਿੱਚ ਸਿੱਧੂ ਨੇ ਕਈ ਵੱਡੇ ਵੱਡੇ ਸਿੰਗਰਾਂ ਦੀ ਰੱਜ ਕੇ ਮੰਜੀ ਠੋਕੀ ਹੈ, ਜਿਹੜੇ ਕਿ ਸਿੱਧੂ ਨੂੰ ਧੋਖਾ ਦੇ ਕੇ ਭੱਜ ਗਏ ਸਨ। ਤੇ ਉਧਰ ਹੀ ਸਿੱਧੂ ਨੇ ਇਸ ਗਾਣੇ ਵਿੱਚ ਕੁਝ ਪੁਰਾਣੇ ਸਿੰਗਰਾਂ ਦੀ ਰੱਜ ਕੇ ਤਾਰੀਫ ਵੀ ਕੀਤੀ ਹੈ, ਜਿਵੇਂ ਕਿ ਬਲਕਾਰ ਅਣਖੀਲੇ ਦੀ। ਇਸ ਗਾਣੇ ਦੀ ਇੰਨੀ ਜ਼ਿਆਦਾ ਚੜ੍ਹਾਈ ਹੁੰਦੀ ਵੇਖ ਕੇ ਹੁਣ ਦਲਜੀਤ ਦੌਸਾਂਝ ਦਾ ਵੀ ਇਸ ਗਾਣੇ ਨੂੰ ਲੈ ਕੇ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਦਲਜੀਤ ਨੇ ਸਿੱਧੂ ਦੇ ਇਸ ਗਾਣੇ ਦੀ ਰੱਜ ਕੇ ਤਾਰੀਫ ਕੀਤੀ ਹੈ ਤੇ ਕਿਹਾ ਹੈ ਕਿ ਸਿੱਧੂ ਭਾਵੇਂ ਇਸ ਦੁਨੀਆ ਤੋਂ ਚਲਿਆ ਗਿਆ ਹੈ, ਪਰ ਸਾਡੇ ਦਿਲਾਂ ਵਿੱਚ ਸਿੱਧੂ ਉਸੇ ਤਰ੍ਹਾਂ ਮੌਜੂਦ ਹੈ। ਤੇ ਨਾਲ ਹੀ ਦਲਜੀਤ ਨੇ ਆਪਣੇ ਇੱਕ ਲਾਈਵ ਸ਼ੋਅ ਦੇ ਵਿੱਚ ਇੱਕ ਸਿੱਧੂ ਦਾ ਗਾਣਾ ਵੀ ਗਾਇਆ ਹੈ, ਜਿਸ ਨੂੰ ਕਿ ਤੁਸੀਂ ਅੱਗੇ ਸੁਣ ਸਕਦੇ ਹੋ।
ਓ ਮੂਸੇ ਵਾਲਾ ਨਾਮ ਦਿਲਾਂ ਉੱਤੇ ਲਿਖਿਆ।